ਇਹ ਅਚਾਨਕ ਅੱਜ ਟੋਪੀ ਦੇ ਵਿੱਚ ਟੀ-ਸ਼ਰਟ ਦੇ ਵਿੱਚ ਲੋਰ ਦੇ ਵਿੱਚ ਤੁਸੀਂ ਪਾਰਕ ਦੇ ਵਿੱਚ ਪਹੁੰਚਿਆ ਹੋ ਲੋਕਾਂ ਨਾਲ ਮਿਲੇ ਕੀ ਕਰ ਰਹੇ ਹਾਂ ਹਾਂਜੀ ਇੱਕਦਮ ਮੈਂ ਕਿਹਾ ਫਰੈਸ਼ ਹੋ ਜਾਾਂਗੇ ਪਾਰਕ ਕਿੱਛ ਲੱਗਾ ਵਾਕ ਕਰਨ ਲੱਗੇ ਤੇ ਇਹੀ ਠੀਕ ਹੈ ਡਰੈਸ ਤੇ ਫਿਰ ਮੈਂ ਚਲੋ ਅੱਛਾ ਹੈ ਲੋਕਾਂ ਦੇ ਦਰਸ਼ਨ ਵੀ ਹੋ ਗਏ ਪਿਆਰੇ ਪਿਆਰੀਆਂ ਭੈਣਾਂ ਨੂੰ ਮਿਲੇ ਭਰਾਵਾਂ ਨੂੰ ਮਿਲੇ ਬੱਚਿਆਂ ਨੂੰ ਮਿਲੇ ਅਨੋਖਾ ਅੰਦਾਜ਼ ਦੇਖਣ ਨੂੰ ਮਿਲਿਆ ਮਹਿਲਾਵਾਂ ਦੇ ਨਾਲ ਜਾ ਵੀ ਦਿੱਤੀ ਹੈ ਔਰ ਧੜਾ ਵੀ ਬਹੁਤ ਅੱਛਾ ਲੱਗਾ ਅੱਜ ਕਹ ਸਕਦੇ ਗੁੱਡ ਮਾਰਨਿੰਗ ਸ਼ੋਬਸ ਸਰੇ ਅੱਜ ਕਹਿ ਸਕਦੇ ਹੁਸ਼ੀ ਹੋਈ ਕਿੰਨੇ ਲੋਕ ਮਿਲੇ ਕਿਸ ਤਰ੍ਹਾਂ ਦਾ ਪਿਆਰ ਉਹ ਬੇਸ਼ੁਮਾਰ ਪਿਆਰ ਪਿਆਰ ਦੀ ਕੋਈ ਮਿਕਦਾਰ ਨਹੀਂ ਹੁੰਦੀ ਜਿੰਨਾ ਮਰਜੀ ਵਧਾਈ ਅੱਜ ਮੌਕੇ ਤੇ ਤੁਹਾਨੂੰ ਇਸ ਪਹਿਰਾਵੇ ਦੇ ਨੂੰ ਦੇਖਿਆ ਟੋਪੀ ਪਾਈ ਹੋਈ ਹੈ ਰੋਟੀ ਜੱਟ ਪਾਉਂਦੀ ਜੀ ਬੜੇ ਫ੍ਰੀ ਮਾਈਂਡ ਹੋ ਕੇ ਅੱਜ ਤੁਸੀਂ ਦਾ ਹਾਂ ਮੈਨੂੰ ਆਈਡੀਆ ਨਹੀਂ ਸੀ ਵਾਕ ਕਰਨ ਲੱਗੇ ਤੇ ਇਹੀ ਪਾਉਣਾ ਚਾਹੀਦਾ ਨਾ ਫਰوق ਮੁਗਲੀ ਸਰਪ੍ਰਾਈਜ਼ ਹੋਏਗਾ ਲੇਕਿਨ ਇਸ ਵਕਤ ਇਹੀ ਪਹਿਰਾਵਾ ਹਾਂ ਸਰਪ੍ਰਾਈਜ਼ ਲੋਕਾਂ ਲਈ ਸਰਪ੍ਰਾਈਜ਼ ਹੈ ਹੁਣ ਲੋਕੀ ਤੁਹਾਨੂੰ ਵੀ ਸਰਪ੍ਰਾਈਜ਼ ਗਿਆ ਕੀ ਡੀ ਕਰ ਰਹੇ ਹੋ ਤੁਸੀਂ ਮੈਨੂੰ ਪਲੇਜ਼ੈਂਟ ਸਰਪ੍ਰਾਈਜ਼ ਦੀ ਉਡੀਕ ਹੈ ਖੁਸ਼ੀ ਵਾਲੇ ਸਰਪ੍ਰਾਈਜ਼ ਕੀ ਅਪੀਲ ਕਰਨਾ ਚਾਹੁੰਦੇ ਹਾਂ ਮੈਂ ਹੀ ਅਪੀਲ ਕਰਨਾ ਚਾਹਾਂਗਾ ਕਿ ਮੈਂ ਹਰ ਪਿੰਡ ਹਰ ਘਰ ਵਿੱਚ ਹਰ ਜੀ ਨੂੰ ਮਿਲਣਾ ਚਾਹਨਾ ਲੇਕਿਨ ਤੁਹਾਨੂੰ ਪਤਾ ਕੁਝ ਵਜ੍ਹਾ ਹੈ ਸੀਆਂ ਦੀ ਹਰ ਪਿੰਡ ਵਿੱਚ ਮੈਂ ਨਹੀਂ ਆ ਸਕਦਾ ਹਰ ਘਰ ਵਿੱਚ ਨਹੀਂ ਆ ਸਕਦਾ ਫਿਰ ਵੀ ਮੈਨੂੰ ਇਹ ਸੋਚਣਾ ਕਿ ਸਾਡਾ ਵੀਰ ਤੁਹਾਡੇ ਲਈ ਹਾਜ਼ਰ ਹੈ ਹਰ ਵਕਤ ਉਸ ਤੋਂ ਬਾਅਦ ਇੱਕ ਇੱਕ ਘਰ ਵਿੱਚ ਇੱਕ ਇੱਕ ਜੀ ਨੂੰ ਮੈਂ ਆ ਕੇ ਮਿਲਾਂਗਾ ਪਹਿਲੀ ਤਰੀਕ ਨੂੰ ਕਮਲ ਦੇ ਫੁੱਲ ਨੂੰ ਵੋਟ ਪਾਓ ਵੋਟ ਵੀ ਸਪੋਰਟ ਵੀ ਔਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਓ ਤੀਜੀ ਵਾਰੀ ਪ੍ਰਧਾਨ ਮੰਤਰੀ ਸ਼ਾਨੋ ਸ਼ੌਕਤ ਨਾਲ ਬਣ ਰਹੇ ਨੇ ਸਾਰੇ ਜਹਾਨ ਨੂੰ ਪਤਾ ਕਿ ਬੀਜੇਪੀ ਆ ਰਹੀ ਦੁਬਾਰਾ ਬੜੀ ਬਧੀਆ ਤਰ੍ਹਾਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣ ਰਹੇ ਨੇ ਲੇਕਿਨ ਇਸ ਵਾਰ 400 पार इस बार मोदी सरकार और 400 ਤੋਂ ਪਾਰ ਜਦੋਂ ਕਰਨ ਤੇ ਉਹਦੇ ਵਿੱਚ ਫਰੀਦਕੋਟ ਹਲਕੇ ਦਾ ਹਿੱਸਾ ਜ਼ਰੂਰ ਚਾਹੀਦਾ ਬਹੁਤ ਬਹੁਤ ਸ਼ੁਕਰੀਆ ਸਤਿ ਸ੍ਰੀ ਅਕਾਲ ਨਮਸਕਾਰ ਜੈ ਸ਼੍ਰੀ ਰਾਮ ਕੀ ਅਚਾਨਕ ਅੱਜ ਟੋਪੀ ਦੇ ਵਿੱਚ ਟੀ-ਸ਼ਰਟ ਦੇ ਵਿੱਚ ਲੋਰ ਦੇ ਵਿੱਚ ਤੁਸੀਂ ਪਾਰਕ ਦੇ ਵਿੱਚ ਪਹੁੰਚ ਗਏ ਹੋ ਲੋਕਾਂ ਨਾਲ ਮਿਲੇ ਕਿ ਕਹੋਂਗੇ ਹਾਂਜੀ ਇੱਕਦਮ ਮੈਂ ਕਿ ਫਰੈਸ਼ ਹੋ ਜਾਾਂਗੇ ਪਾਰਕ ਕਿੱਛ ਲੱਗਾ ਵਾਕ ਕਰਨ ਲੱਗੇ ਤੇ ਇਹੀ ਠੀਕ ਐ ਡਰੈਸ ਤੇ ਫਿਰ ਮੈਂ ਚਲੋ ਅੱਛਾ ਹੈ ਲੋਕਾਂ ਦੇ ਦਰਸ਼ਨ ਵੀ ਹੋ ਗਏ ਪਿਆਰੇ ਪਿਆਰੀਆਂ ਭੈਣਾਂ ਨੂੰ ਮਿਲੇ ਭਰਾਵਾਂ ਨੂੰ ਮਿਲੇ ਬੱਚਿਆਂ ਨੂੰ ਮਿਲੇ ਅਨੋਖਾ ਅੰਦਾਜ਼ ਦੇਖਣ ਨੂੰ ਮਿਲਿਆ ਹੈ ਮਹਿਲਾਵਾਂ ਦੇ ਨਾਲ ਜਾ ਵੀ ਦਿੱਤੀ ਹੈ ਔਰ ਧੜਾ ਵੀ ਬਹੁਤ ਅੱਛਾ ਲੱਗਾ ਅੱਜ ਕੈਸਾ ਤੇ ਗੁੱਡ ਮਾਰਨਿੰਗ ਸ਼ੋਭ ਸਵੇਰੇ ਅੱਜ ਕਹਿ ਸਕਦੇ ਹੁਸ਼ੀ ਹੋਈ ਕਿੰਨੇ ਕ ਮੋਹ ਮਿਲੇ ਕਿਸ ਤਰ੍ਹਾਂ ਦਾ ਪਿਆਰ ਮਿਲਿਆ ਬਹੁਤ ਬੇਸ਼ੁਮਾਰ ਪਿਆਰ ਪਿਆਰ ਦੀ ਕੋਈ